ਸਤਿ ਸ਼੍ਰੀ ਅਕਾਲ ਜੀ। ਦਸੰਬਰ ਦੀ ਸਖਤ ਠੰਡ, ਚਾਰੇ ਪਾਸੇ ਧੁੰਦ ਹੀ ਧੁੰਦ। ਦੂਰ ਤੱਕ ਵੇਖੋ ਤਾਂ ਕੋਈ ਨਜ਼ਰ ਨਹੀਂ ਆ ਰਿਹਾ ਸੀ। ਘਰ ਵਿੱਚ ਸਾਰੇ ਰਜਾਈਆਂ ਵਿੱਚ ਸੁਰੰਗੇ ਪਏ ਸਨ। ਸੱਸ ਤੇ ਜਠਾਣੀ ਵੀ ਆਪੋ ਆਪਣੇ ਕਮਰੇ ਵਿੱਚ ਆਪਣੀਆਂ ਰਜਾਈਆਂ ਵਿੱਚ ਨੀਂਦ ਦੀਆਂ ਬਾਹਾਂ ਵਿੱਚ ਸਨ। ਲੈ ਦੇ ਕੇ ਦੋ ਜੀਵ ਹੀ ਘਰ ਵਿੱਚ ਘੁੰਮ ਰਹੇ ਸਨ, ਛੋਟੀ ਨੂੰਹ ਪ੍ਰੀਤੀ ਤੇ ਜਠਾਣੀ ਦਾ ਪੁੱਤਰ ਗੁਰਜੰਟ। ਉਸ ਦਾ ਸਕੂਲ ਸੀ, ਇਸ ਲਈ ਮਨ ਮਾਰ ਕੇ ਸਕੂਲ ਜਾਣ ਲਈ ਤਿਆਰ ਹੋ ਰਿਹਾ ਸੀ। ਉਸ ਨੂੰ ਸਕੂਲ ਛੱਡਣ ਦੀ ਜ਼ਿੰਮੇਵਾਰੀ ਪ੍ਰੀਤੀ ਦੀ ਸੀ। ਉਸ ਨੂੰ ਉਠਾਉਣ ਤੋਂ ਲੈ ਕੇ ਲੰਚ ਬਾਕਸ ਤੇ ਨਾਸ਼ਤਾ ਤਿਆਰ ਕਰਨਾ ਪ੍ਰੀਤੀ ਦੀ ਜ਼ਿੰਮੇਵਾਰੀ ਸੀ। ਚਲੋ ਕੋਈ ਵੱਡਾ ਹੁੰਦਾ ਤਾਂ ਆਪੇ ਤਿਆਰ ਹੋ ਜਾਂਦਾ, ਪਰ ਗੁਰਜੰਟ ਤਾਂ ਅਜੇ 7 ਸਾਲ ਦਾ ਸੀ। ਉਸ ਨੂੰ ਤਿਆਰ ਕਰਨ ਵਿੱਚ ਪ੍ਰੀਤੀ ਦੀ ਹਾਲਤ ਖਰਾਬ ਹੋ ਜਾਂਦੀ ਸੀ। ਇੰਨੀ ਠੰਡ ਵਿੱਚ ਵੱਡਿਆਂ ਦਾ ਵੀ ਉੱਠਣ ਦਾ ਮਨ ਨਹੀਂ ਕਰਦਾ, ਉਸ ਵਿੱਚ ਛੋਟੇ ਬੱਚੇ ਨੂੰ ਜ਼ਬਰਦਸਤੀ ਉਠਾ ਕੇ ਤਿਆਰ ਕਰਨਾ ਆਪਣੇ ਆਪ ਵਿੱਚ ਜੰਗ ਲੜਨ ਵਰਗਾ ਸੀ। ਉੱਤੋਂ ਗੁਰਜੰਟ ਆਪਣਾ ਟਿਫਨ ਲੈ ਕੇ ਜਾਣ ਨੂੰ ਤਿਆਰ ਨਹੀਂ ਸੀ। ਜਿੱਦ ਕਰਕੇ ਬੈਠਾ ਸੀ ਕਿ ਆਲੂ ਦੇ ਪਰੌਂਠੇ ਹੀ ਲੈ ਕੇ ਜਾਵਾਂਗਾ, ਜਦ ਕਿ ਰਾਤ ਨੂੰ ਹੀ ਜਠਾਣੀ ਜੀ ਨੇ ਮੇਥੀ ਦੇ ਪਰੌਂਠੇ ਬਣਾਉਣ ਲਈ ਕਹਿ ਕੇ ਸੌਂ ਗਈ ਸੀ। ਪ੍ਰੀਤੀ ਨੇ ਉਹਨਾਂ ਮੁਤਾਬਕ ਮੇਥੀ ਦੇ ਪਰੌਂਠੇ ਬਣਾ ਦਿੱਤੇ ਸਨ। ਹੁਣ ਇੰਨਾ ਵਕਤ ਵੀ ਨਹੀਂ ਸੀ ਕਿ ਆਲੂ ਦੇ ਪਰੌਂਠੇ ਬਣਾਏ ਜਾਣ, ਇਸ ਲਈ ਜਿਵੇਂ ਤਿਵੇਂ ਉਸ ਨੂੰ ਤਿਆਰ ਕਰਕੇ ਸਕੂਲ ਭੇਜ ਦਿੱਤਾ। ਦਰਵਾਜ਼ਾ ਬੰਦ ਕਰਕੇ ਅੰਦਰ ਆਈ ਤਾਂ ਵੇਖਿਆ ਗੁਰਜੰਟ ਆਪਣਾ ਟਿਫਨ ਇੱਥੇ ਹੀ ਛੱਡ ਗਿਆ ਸੀ। ਹੁਣ ਟਿਫਨ ਦੇਣ ਲਈ ਕਿੱਥੇ ਜਾਵੇ? ਹਾਲਾਂਕਿ ਉਹ ਜਾਣਦੀ ਸੀ ਕਿ ਜੇਠ ਜੀ ਦੁਕਾਨ ਜਾਂਦੇ ਸਮੇਂ ਦੇ ਜਾਣਗੇ, ਕਿਉਂਕਿ ਸਕੂਲ ਰਸਤੇ ਵਿੱਚ ਹੀ ਸੀ, ਪਰ ਸੱਸ ਤੇ ਜਠਾਣੀ ਨੂੰ ਕਿਵੇਂ ਸਮਝਾਵੇ? ਸਮੱਸਿਆ ਤਾਂ ਇਹੀ ਸੀ ਕਿ ਜੇ ਕੋਈ ਕਮੀ ਰਹਿ ਜਾਵੇ ਤਾਂ ਸੱਸ ਤਾਂ ਸੱਸ, ਜਠਾਣੀ ਵੀ ਸੁਣਾਉਣ ਲੱਗ ਜਾਂਦੀ। ਜਦੋਂ ਤੋਂ ਵਿਆਹ ਹੋਇਆ ਸੀ, ਉਦੋਂ ਤੋਂ ਉਸ ਦਾ ਪਾਲਾ ਇੱਕ ਸੱਸ ਨਾਲ ਨਹੀਂ, ਸਗੋਂ ਦੋ ਦੋ ਸੱਸਾਂ ਨਾਲ ਪਿਆ ਸੀ। ਅਜੇ 3 ਮਹੀਨੇ ਪਹਿਲਾਂ ਹੀ ਤਾਂ ਪ੍ਰੀਤੀ ਦਾ ਵਿਆਹ ਇਸ ਸੰਯੁਕਤ ਪਰਿਵਾਰ ਵਿੱਚ ਹੋਇਆ ਸੀ। ਘਰ ਵਿੱਚ ਸੱਸ, ਸਹੁਰੇ, ਜੇਠ, ਜਠਾਣੀ, ਇੱਕ ਛੋਟਾ ਦਿਓਰ ਤੇ ਜਠਾਣੀ ਦਾ ਇੱਕ ਪੁੱਤਰ ਵੀ ਸੀ। ਜਦੋਂ ਤੋਂ ਪ੍ਰੀਤੀ ਵਿਆਹ ਤੋਂ ਬਾਅਦ ਇਸ ਘਰ ਵਿੱਚ ਆਈ ਸੀ, ਉਦੋਂ ਤੋਂ ਸੱਸ ਦੇ ਨਾਲ ਨਾਲ ਜਠਾਣੀ ਨੇ ਵੀ ਕੰਮਾਂ ਤੋਂ ਸੰਨਿਆਸ ਲੈ ਲਿਆ ਸੀ। ਹਾਂ, ਬੈਠੀ ਬੈਠੀ ਹੁਕਮ ਜ਼ਰੂਰ ਦਿੰਦੀ ਰਹਿੰਦੀ ਸੀ ਤੇ ਫਿਰ ਸਾਰਿਆਂ ਨੂੰ ਆਖਦੀ, ਮੈਂ ਕੰਮ ਕਰ ਦਿੱਤਾ। ਕੁਝ ਆਖੋ ਤਾਂ ਆਖੇ, ਮੈਂ ਤੈਥੋਂ ਪਹਿਲਾਂ ਇਸ ਘਰ ਆਈ ਸੀ, ਮੈਂ ਵੀ ਤਾਂ ਇੰਨੇ ਸਾਲਾਂ ਤੋਂ ਕੰਮ ਕੀਤਾ। ਸੱਸ ਨੂੰ ਤਾਂ ਇਸ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਕਿਉਂਕਿ ਉਹਨਾਂ ਮੁਤਾਬਕ ਤਾਂ ਘਰ ਦਾ ਕੰਮ ਹੋ ਰਿਹਾ, ਉਹਨਾਂ ਨੂੰ ਕੀ ਸਮੱਸਿਆ? ਸਮੱਸਿਆ ਤਾਂ ਪ੍ਰੀਤੀ ਨੂੰ ਸੀ। ਇੰਨੇ ਲੋਕਾਂ ਦਾ ਕੰਮ ਕਰਦਿਆਂ ਕਰਦਿਆਂ ਉਸ ਦੀ ਹਾਲਤ ਖਰਾਬ ਹੋ ਚੁੱਕੀ ਸੀ। ਖੈਰ, ਪ੍ਰੀਤੀ ਟਿਫਨ ਵਾਪਸ ਰਸੋਈ ਵਿੱਚ ਲੈ ਗਈ ਤੇ ਸਾਰਿਆਂ ਲਈ ਚਾਹ ਤਿਆਰ ਕਰਨ ਲੱਗੀ। ਚਾਹ ਬਣਾ ਕੇ ਸਾਰਿਆਂ ਨੂੰ ਉਹਨਾਂ ਦੇ ਕਮਰੇ ਵਿੱਚ ਕਮਰੇ ਵਿੱਚ ਹੀ ਚਾਹ ਫੜਾ ਆਈ ਤੇ ਨਾਸ਼ਤੇ ਦੀ ਤਿਆਰੀ ਕਰਨ ਲੱਗੀ। ਇੱਧਰ ਸਾਸੂ ਮਾਂ ਤੇ ਜਠਾਣੀ ਜੀ ਚਾਹ ਪੀ ਕੇ ਵਾਪਸ ਰਜਾਈ ਵਿੱਚ ਸੁਰੰਗ ਗਏ, ਜਦ ਕਿ ਜੇਠ ਜੀ ਆਪਣੇ ਕਮਰੇ ਤੋਂ ਚਾਹ ਦਾ ਕੱਪ ਰਸੋਈ ਵਿੱਚ ਰੱਖਣ ਆਏ ਤਾਂ ਵੇਖਿਆ ਗੁਰਜੰਟ ਦਾ ਟਿਫਨ ਰੱਖਿਆ ਹੈ। ਉਸ ਨੂੰ ਵੇਖ ਕੇ ਪੁੱਛਿਆ, ਕੀ ਹੋਇਆ ਪ੍ਰੀਤੀ, ਅੱਜ ਗੁਰਜੰਟ ਟਿਫਨ ਲੈ ਕੇ ਨਹੀਂ ਗਿਆ? ਹਾਂਜੀ, ਗੁਰਜੰਟ ਅੱਜ ਵੀ ਟਿਫਨ ਘਰੇ ਹੀ ਛੱਡ ਗਿਆ। ਉਹ ਆਲੂ ਦੇ ਪਰੌਂਠਿਆਂ ਦੀ ਜਿੱਦ ਕਰ ਰਿਹਾ ਸੀ ਤੇ ਅੱਜ ਮੇਥੀ ਦੇ ਪਰੌਂਠੇ ਬਣੇ ਸਨ। ਇਹ ਮੁੰਡਾ ਵੀ ਨਾ ਬਹੁਤਾ ਜਿੱਦੀ ਹੋ ਗਿਆ। ਕੋਈ ਗੱਲ ਨਹੀਂ, ਦੁਕਾਨ ਜਾਂਦੇ ਸਮੇਂ ਮੈਂ ਸਕੂਲ ਦੇ ਜਾਵਾਂਗਾ, ਕਹਿ ਕੇ ਜੇਠ ਜੀ ਆਪਣੇ ਕਮਰੇ ਵਿੱਚ ਚਲੇ ਗਏ। ਕੁਝ ਦੇਰ ਬਾਅਦ ਘਰ ਦੇ ਮਰਦ ਨਹਾ ਧੋ ਕੇ ਨਾਸ਼ਤਾ ਕਰਨ ਬੈਠੇ ਤਾਂ ਸਾਸੂ ਮਾਂ ਤੇ ਜਠਾਣੀ ਉੱਠ ਕੇ ਬਾਹਰ ਆਈਆਂ। ਸਾਰਿਆਂ ਨੂੰ ਨਾਸ਼ਤਾ ਕਰਦਿਆਂ ਵੇਖ ਜਠਾਣੀ ਜੀ ਵਾਪਸ ਆਪਣੇ ਕਮਰੇ ਵਿੱਚ ਚਲੀ ਗਈ। ਥੋੜ੍ਹੀ ਦੇਰ ਬਾਅਦ ਜਦੋਂ ਸਾਰੇ ਲੋਕ ਜਾਣ ਲੱਗੇ ਤਾਂ ਜੇਠ ਜੀ ਦੇ ਹੱਥ ਵਿੱਚ ਟਿਫਨ ਵੇਖ ਕੇ ਪ੍ਰੀਤੀ ਦੇ ਕੋਲ ਆ ਕੇ ਬੋਲੇ, ਤੂੰ ਅੱਜ ਗੁਰਜੰਟ ਨੂੰ ਟਿਫਨ ਕਿਉਂ ਨਹੀਂ ਦਿੱਤਾ? ਰੋਜ਼ ਦਾ ਤਮਾਸ਼ਾ ਲਾਈ ਰੱਖਿਆ, ਇੱਕ ਬੱਚੇ ਨੂੰ ਨਹੀਂ ਸੰਭਾਲ ਸਕਦੀ ਤੂੰ? ਜਠਾਣੀ ਦੀ ਆਵਾਜ਼ ਸੁਣ ਕੇ ਸਾਸੂ ਮਾਂ ਵੀ ਰਸੋਈ ਵਿੱਚ ਆ ਗਈ। ਕੀ ਹੋਇਆ ਵੱਡੀ ਨੂੰਹ? ਤੂੰ ਛੋਟੀ ਨੂੰਹ ਤੇ ਕਿਉਂ ਚਿੜ ਰਹੀ ਹੈ? ਚਿੜਾਂ ਨਾ ਤਾਂ ਕੀ ਇਸ ਦੀ ਆਰਤੀ ਉਤਾਰਾਂ? ਅੱਜ ਵੀ ਗੁਰਜੰਟ ਬਿਨਾਂ ਟਿਫਨ ਤੋਂ ਚਲਾ ਗਿਆ। ਮੇਰੇ ਬੱਚੇ ਨੂੰ ਭੁੱਖਾ ਰੱਖਣਾ ਚਾਹੁੰਦੀ ਹੈ। ਕਿਉਂ ਪ੍ਰੀਤੀ, ਤੂੰ ਗੁਰਜੰਟ ਨੂੰ ਟਿਫਨ ਕਿਉਂ ਨਹੀਂ ਦਿੱਤਾ? ਮਾਂ ਜੀ, ਮੈਂ ਟਿਫਨ ਬਣਾ ਹੀ ਦਿੱਤਾ ਸੀ, ਪਰ ਆਲੂ ਦੇ ਪਰੌਂਠਿਆਂ ਦੀ ਜਿੱਦ ਕਰ ਰਿਹਾ ਸੀ, ਇਸ ਲਈ ਟਿਫਨ ਛੱਡ ਗਿਆ। ਦੋ ਆਲੂ ਦੇ ਪਰੌਂਠੇ ਬਣਾ ਕੇ ਦੇ ਦਿੰਦੀ ਤਾਂ ਤੇਰਾ ਕੀ ਵਿਗੜ ਜਾਂਦਾ? ਜਠਾਣੀ ਅਜੇ ਵੀ ਹਾਰ ਮੰਨਣ ਲਈ ਤਿਆਰ ਨਹੀਂ ਸੀ। ਦੀਦੀ, ਤੁਸੀਂ ਹੀ ਤਾਂ ਕਿਹਾ ਸੀ ਕਿ ਮੇਥੀ ਦੇ ਪਰੌਂਠੇ ਬਣਾਉਣੇ ਹਨ, ਸੋ ਮੈਂ ਉਹੀ ਬਣਾ ਦਿੱਤੇ। ਹੁਣ ਟਿਫਨ ਤਿਆਰ ਕਰਨ ਵਿੱਚ ਵਕਤ ਤਾਂ ਲੱਗਦਾ ਹੀ ਹੈ। ਦੋ ਪਰੌਂਠੇ ਬਣਾਉਣ ਵਿੱਚ ਕੀ ਵਕਤ ਲੱਗਦਾ? ਸਮੇਂ ਸਿਰ ਉੱਠਿਆ ਕਰੋ ਤਾਂ ਹਰ ਕੰਮ ਸਮੇਂ 'ਤੇ ਹੋ ਜਾਂਦਾ ਹੈ। ਖੁਦ ਹੀ ਦੇਰ ਨਾਲ ਉੱਠੀ ਹੋਵੇਂਗੀ ਤਾਂ ਹੀ ਦੇਰ ਹੋ ਗਈ ਤੇ ਮੇਰਾ ਬੱਚਾ ਬਿਨਾਂ ਟਿਫਨ ਤੋਂ ਚਲਾ ਗਿਆ। ਜਠਾਣੀ ਨੇ ਕਿਹਾ, ਇਹ ਤਾਂ ਗਲਤ ਗੱਲ ਹੈ ਛੋਟੀ ਨੂੰਹ, ਤੂੰ ਰੋਜ਼ ਦੇਰ ਨਾਲ ਉੱਠਦੀ ਐਂ, ਫਿਰ ਗੁਰਜੰਟ ਬਿਨਾਂ ਟਿਫਨ ਤੋਂ ਚਲਾ ਜਾਂਦਾ ਹੈ। ਇਹ ਤਾਂ ਉਸ ਦਾ ਭਾਗ ਚੰਗਾ ਹੈ ਜੋ ਉਸ ਦੇ ਪਾਪਾ ਦੀ ਦੁਕਾਨ ਦੇ ਰਸਤੇ ਵਿੱਚ ਹੈ, ਇਸ ਕਰਕੇ ਰੋਜ਼ ਟਿਫਨ ਸਕੂਲ ਪਹੁੰਚ ਜਾਂਦਾ ਹੈ। ਇੰਨੀ ਲਾਪਰਵਾਹੀ ਚੰਗੀ ਨਹੀਂ। ਸਾਸੂ ਮਾਂ ਵੀ ਛੋਟੀ ਨੂੰਹ ਨੂੰ ਹੀ ਸਮਝਾ ਰਹੀ ਸੀ। ਤੇ ਨਹੀਂ ਤਾਂ ਕੀ ਕੰਮ ਕਰਦਿਆਂ ਹੀ ਜ਼ੋਰ ਆਉਂਦਾ ਹੈ। ਜਦੋਂ ਮੈਂ ਸਵੇਰੇ ਉੱਠ ਕੇ ਗੁਰਜੰਟ ਨੂੰ ਤਿਆਰ ਕਰਦੀ ਸੀ ਤਾਂ ਉਹ ਕਦੇ ਬਿਨਾਂ ਟਿਫਨ ਤੋਂ ਸਕੂਲ ਨਹੀਂ ਗਿਆ। ਆਪਣਾ ਬੇਟਾ ਹੁੰਦਾ ਤਾਂ ਸਮਝ ਆਉਂਦੀ। ਆਖਰ ਪ੍ਰੀਤੀ ਤੋਂ ਬਰਦਾਸ਼ਤ ਨਾ ਹੋਇਆ ਤਾਂ ਉਸਨੇ ਜਵਾਬ ਦਿੱਤਾ, ਬਸ ਬਹੁਤ ਬੋਲ ਲਿਆ ਤੁਸੀਂ ਦੀਦੀ, ਕਿੰਨੀ ਦੇਰ ਤੋਂ ਤੁਸੀਂ ਮੈਨੂੰ ਸੁਣਾਈ ਜਾ ਰਹੇ ਹੋ। ਇੱਕ ਤਾਂ ਇੰਨੀ ਕੜਾਕੇ ਦੀ ਠੰਡ ਵਿੱਚ ਜਿੱਥੇ ਤੁਸੀਂ ਲੋਕ ਰਜਾਈ ਵਿੱਚ ਸੁਰੰਗੇ ਰਹਿੰਦੇ ਹੋ, ਉੱਥੇ ਮੈਂ ਉੱਠ ਕੇ ਉਸ ਨੂੰ ਤਿਆਰ ਕਰਦੀ ਹਾਂ। ਉੱਤੋਂ ਤੋਂ ਤੁਹਾਡੀਆਂ ਦੋ ਗੱਲਾਂ ਸੁਣਦੀ ਹਾਂ। ਜੇ ਇੰਨੀ ਹੀ ਫਿਕਰ ਆਪਣੇ ਬੇਟੇ ਦੀ ਹੈ ਤਾਂ ਕੱਲ੍ਹ ਤੋਂ ਤੁਸੀਂ ਉੱਠ ਕੇ ਤਿਆਰ ਕਰ ਦੇਣਾ। ਮੇਰਾ ਵਿਆਹ ਤੈਥੋਂ ਪਹਿਲਾਂ ਹੋ ਚੁੱਕਾ ਸੀ ਤੇ ਮੈਂ ਤੈਥੋਂ ਪਹਿਲਾਂ ਪਹਿਲਾਂ ਤੋਂ ਕੰਮ ਕਰ ਰਹੀ ਹਾਂ।
ਮੈਂ ਵੀ ਤਾਂ ਜ਼ਿੰਮੇਵਾਰੀਆਂ ਨਿਭਾਈਆਂ ਨੇ, ਜਠਾਣੀ ਨੇ ਲਗਭਗ ਚਿੜ ਕੇ ਕਿਹਾ। ਮਾਫ਼ ਕਰਨਾ ਦੀਦੀ, ਜਠਾਣੀ ਬਣ ਕੇ ਤੁਸੀਂ ਮੇਰੇ ਤੋਂ ਕੋਈ ਅਹਿਸਾਨ ਨਹੀਂ ਕੀਤਾ। ਜਿਸ ਉਮਰ ਵਿੱਚ ਤੁਹਾਡਾ ਵਿਆਹ ਹੋਣਾ ਸੀ, ਉਸੇ ਉਮਰ ਵਿੱਚ ਤੁਹਾਡਾ ਵਿਆਹ ਹੋਇਆ। ਹੁਣ ਤੁਸੀਂ ਪਹਿਲਾਂ ਚੰਗੀ ਨੂੰਹ ਬਣ ਕੇ ਆਈ, ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਉਸ ਦਾ ਬਦਲਾ ਮੈਥੋਂ ਲਓ ਤੇ ਵਾਰ-ਵਾਰ ਇਹ ਆਖਦੇ ਰਹੋ ਕਿ ਮੈਂ ਤੈਥੋਂ ਜ਼ਿਆਦਾ ਕੰਮ ਕੀਤਾ ਹੈ। ਜਿਵੇਂ ਮੈਂ ਇਸ ਘਰ ਦੀ ਨੂੰਹ ਹਾਂ, ਤਿਵੇਂ ਤੁਸੀਂ ਵੀ ਨੂੰਹ ਹੋ। ਕੰਮ ਤੁਹਾਨੂੰ ਵੀ ਕਰਨਾ ਪਵੇਗਾ। ਤੇ ਰਹੀ ਗੱਲ ਗੁਰਜੰਟ ਨੂੰ ਤਿਆਰ ਕਰਨ ਦੀ, ਤਾਂ ਉਹ ਤੁਹਾਡਾ ਬੇਟਾ ਹੈ, ਤੁਹਾਡੀ ਜ਼ਿੰਮੇਵਾਰੀ ਹੈ। ਤੁਸੀਂ ਮੇਰੇ ਤੋਂ ਕਿਵੇਂ ਉਮੀਦ ਕਰ ਸਕਦੇ ਹੋ? ਜਿੰਨਾ ਮੈਂ ਕਰ ਸਕਦੀ ਹਾਂ, ਮੈਂ ਕਰ ਲਿਆ, ਬਸ ਹੋਰ ਨਹੀਂ। ਕੱਲ੍ਹ ਤੋਂ ਆਪਣੇ ਬੇਟੇ ਨੂੰ ਤੁਸੀਂ ਹੀ ਤਿਆਰ ਕਰਿਆ ਕਰੋ। ਪ੍ਰੀਤੀ ਨੇ ਵੀ ਮਨ ਦੀ ਭੜਾਸ ਕੱਢ ਦਿੱਤੀ। ਉਸ ਦੀ ਗੱਲ ਸੁਣ ਕੇ ਜਠਾਣੀ ਸਾਸੂ ਮਾਂ ਨੂੰ ਬੋਲੀ, ਵੇਖਿਆ ਮਾਂ ਜੀ, ਕਿਵੇਂ ਜਵਾਬ ਦੇ ਰਹੀ ਹੈ, ਵੱਡਿਆਂ ਦਾ ਬਿਲਕੁਲ ਲਿਹਾਜ਼ ਨਹੀਂ। ਇਸ ਤੋਂ ਪਹਿਲਾਂ ਕਿ ਸਾਸੂ ਮਾਂ ਕੁਝ ਆਖਦੀ, ਪ੍ਰੀਤੀ ਨੇ ਜਵਾਬ ਦਿੱਤਾ, ਬਸ ਹੁਣ ਤੱਕ ਮੈਂ ਸਮਝੌਤਾ ਕਰ ਲਿਆ ਮਾਂ ਜੀ, ਹੁਣ ਨਹੀਂ ਕਰਾਂਗੀ। ਦੀਦੀ ਵੀ ਘਰ ਦੀ ਨੂੰਹ ਆ ਤੇ ਮੈਂ ਵੀ ਇਸ ਘਰ ਦੀ ਨੂੰਹ ਆ। ਜਾਂ ਤਾਂ ਦੀਦੀ ਮਿਲ ਜੁਲ ਕੇ ਕੰਮ ਕਰਵਾਉਣਗੇ ਤੇ ਜਾਂ ਫਿਰ ਤੁਸੀਂ ਖੁਦ ਵੇਖ ਲਿਓ। ਪ੍ਰੀਤੀ ਦਾ ਸਾਫ਼ ਰੁੱਖ ਵੇਖ ਕੇ ਸਾਸੂ ਮਾਂ ਤੋਂ ਵੀ ਕੁਝ ਬੋਲਿਆ ਨਾ ਗਿਆ। ਉਹਨਾਂ ਵੱਡੀ ਨੂੰਹ ਨੂੰ ਆਖਿਆ, ਵੱਡੀ ਨੂੰਹ, ਪ੍ਰੀਤੀ ਕੁਝ ਗਲਤ ਨਹੀਂ ਆਖ ਰਹੀ। ਉਹ ਵੀ ਤੇਰੀ ਤਰ੍ਹਾਂ ਘਰ ਦੀ ਨੂੰਹ ਹੈ। ਇਸ ਲਈ ਕੰਮ ਤੁਹਾਨੂੰ ਦੋਹਾਂ ਨੂੰ ਹੀ ਮਿਲ ਜੁਲ ਕੇ ਕਰਨਾ ਪਵੇਗਾ। ਤੇ ਹਾਂ, ਆਪਣੇ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਖੁਦ ਚੁੱਕੋ ਤੇ ਹੁਣ ਇਹ ਤਮਾਸ਼ਾ ਬੰਦ ਕਰੋ। ਜਾਓ, ਆਪੋ ਆਪਣਾ ਕੰਮ ਕਰੋ। ਸਾਸੂ ਮਾਂ ਦੀ ਗੱਲ ਸੁਣ ਕੇ ਜਠਾਣੀ ਜੀ ਦੀਆਂ ਲੱਤਾਂ ਪੈੜਦੀਆਂ ਹੋਈ ਆਪਣੇ ਕਮਰੇ ਵਿੱਚ ਚਲੀ ਗਈ। ਉਧਰ ਪ੍ਰੀਤੀ ਵੀ ਰਸੋਈ ਵਿੱਚ ਆਪਣੇ ਕੰਮ ਵਿੱਚ ਲੱਗ ਗਈ। ਅਗਲੇ ਦਿਨ ਸਵੇਰੇ ਰਜਾਈ ਤੋਂ ਨਿਕਲਦਿਆਂ ਜਠਾਣੀ ਜੀ ਸੋਚ ਰਹੀ ਸੀ ਕਿ ਕਿੱਥੇ ਇੰਨੇ ਆਰਾਮ ਨਾਲ ਰਜਾਈ ਵਿੱਚ ਸੌਂ ਰਹੀ ਹੁੰਦੀ ਸੀ ਤੇ ਕਿੱਥੇ ਇੱਕ ਟਿਫਨ ਦੇ ਪਿੱਛੇ ਇੰਨਾ ਹੰਗਾਮਾ ਕਰ ਦਿੱਤਾ। ਪਰ ਹੁਣ ਪਛਤਾਏ ਕਿਆ ਹੋਤ ਹੈ, ਜਦ ਚਿੜੀਆਂ ਚੁਗ ਗਈ ਖੇਤ। ਬੇਟੇ ਨੂੰ ਤਿਆਰ ਕਰਦਿਆਂ ਜਠਾਣੀ ਦੀਆਂ ਚੀਕਾਂ ਘਰ ਵਿੱਚ ਗੂੰਜ ਰਹੀਆਂ ਸਨ। ਉਧਰ ਪ੍ਰੀਤੀ ਆਰਾਮ ਨਾਲ ਆਪਣੀ ਰਜਾਈ ਵਿੱਚ ਬੈਠੀ ਮੁਸਕਰਾ ਰਹੀ ਸੀ। ਜਿਹੜੀ 4 ਕੁ ਵਰ੍ਹੇ ਪਹਿਲਾਂ ਆ ਜੇ, ਉਹ ਜਠਾਣੀ ਬਣਨ ਦੀ ਧੌਂਸ ਤਾਂ ਜ਼ਰੂਰ ਰੱਖਦੀ ਹੈ। ਔਰਤਾਂ ਏਕਾ ਨਹੀਂ ਰੱਖ ਸਕਦੀਆਂ, ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਹੈ। ਤੁਸੀਂ ਕਹਾਣੀ ਸੁਣ ਕੇ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਕਿਵੇਂ ਦੀ ਲੱਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।